ਅੱਜ, ਕੱਲ ਤਾਂ ਪਰਸੋਂ, ਭਾਵ ਕੱਲ ਹੋ ਗਈ ਪੂਰਨਮਾਸ਼ੀ, ਅੱਜ ਹੈ ਚੌਦਵੀਂ ਕਾ ਚਾਂਦ ਤੇ ਉਸ ਤੋਂ ਇੱਕ ਦਿਨ ਬਾਅਦ ਆ ਗਿਆ ਨੈਕਸਟ ਡੇ। ਸੋ ਤਿੰਨ ਦਿਨ ਜਿਹੜੇ ਮੈਂ ਗੱਲ ਕਰਦੀ ਪਈ ਹਾਂ, ਉਹ ਇਸ ਵਾਸਤੇ ਗੱਲ ਕਰਦੀ ਪਈ ਹਾਂ ਕਿ ਇਹਨਾਂ ਤਿੰਨਾਂ ਦਿਨਾਂ ਵਿੱਚ ਤੁਸੀਂ ਮੂਨ ਵਾਟਰ ਬਣਾ ਸਕਦੇ ਹੋ, ਭਾਵ ਚੰਦਰਮਾ ਦੇ ਪਿਆਰ ਵਾਲਾ ਪਾਣੀ। ਚੰਦਰਮਾ ਦੀ ਜਿਹੜੀ ਹੁੰਦੀ ਹੈ ਰੋਸ਼ਨੀ, ਉਹ ਬੜੀ ਹੁੰਦੀ ਹੈ ਸ਼ਾਂਤਮਈ, ਬੜੀ ਪਿਆਰੀ ਹੁੰਦੀ ਹੈ, ਬੜੀ ਚੰਗੀ ਹੁੰਦੀ ਸਾਡੀ ਐਨਰਜੀ ਦੇ ਵਾਸਤੇ। ਸੋ ਇਹਦੇ ਨਾਲ ਜਦੋਂ ਅਸੀਂ ਪਾਣੀ ਦੇ ਵਿੱਚ ਉਹਦੀ ਐਨਰਜੀ ਲੈ ਕੇ ਆਉਂਦੇ ਆ, ਨਾਲ ਦੀ ਨਾਲ ਅਸੀਂ ਬਾਟਲ ਦੇ ਉੱਤੇ ਅਸੀਂ ਚੰਗੀਆਂ ਚੀਜ਼ਾਂ ਲਿਖਦੇ ਆ, ਤਾਂ ਉਹ ਚੰਗੀਆਂ ਚੀਜ਼ਾਂ ਦਾ ਜਿਹੜਾ ਜਾਦੂ ਹੈਗਾ, ਤਾਂ ਜਿਹੜਾ ਚੰਦਰਮਾ ਦੀ ਰੋਸ਼ਨੀ ਦਾ ਜਾਦੂ, ਇਹ ਤੁਹਾਡੀ ਜ਼ਿੰਦਗੀ ਨੂੰ ਵਧੀਆ ਬਣਾਉਂਦਾ, ਤੁਹਾਡੀ ਜ਼ਿੰਦਗੀ ਵਿੱਚ ਪਿਆਰ, ਮੁਹੱਬਤ, ਸ਼ਾਂਤੀ, ਚੰਗੀਆਂ ਚੀਜ਼ਾਂ ਲੈ ਕੇ ਆਉਂਦਾ ਹੈਗਾ। ਸੋ ਇੱਕ ਬਾਟਲ ਲੈ ਕੇ, ਕੋਈ ਬਾਟਲ ਹੋ ਸਕਦੀ ਹੈ, ਭਾਵੇਂ ਪਾਸਤੇ ਸਾਸ ਵਾਲੀ ਹੋਵੇ ਤੇ ਭਾਵੇਂ ਮੇਸਨ ਜਾਰ, ਉਹਦੇ ਤੇ ਲੈ ਕੇ ਉਹਦੇ 'ਚ ਪਾਣੀ ਭਰ ਲਓ ਪਹਿਲਾਂ, ਉਸ ਤੋਂ ਬਾਅਦ 'ਚ ਉਹਦੇ ਬਾਰ-ਬਾਰ ਚੰਗੀਆਂ ਚੀਜ਼ਾਂ ਲਿਖ ਲਓ। ਭਾਵੇਂ ਇਹ ਹੋਵੇ ਕਿ ਤੁਸੀਂ ਚੰਗੇ ਇਨਸਾਨ ਹੋ, ਤੁਸੀਂ ਦਿਆਲੂ ਹੋ, ਪਰਮਾਤਮਾ ਕਿਰਪਾਲੂ ਹੈ, ਤੁਹਾਡੀ ਹਰ ਇੱਛਾ ਪੂਰੀ ਹੁੰਦੀ ਹੈ। You know, ਵੈਸੇ ਆਪਾਂ ਦੱਸਦੇ ਹੁੰਦੇ ਹਾਂ ਲਾਈਵ ਦੇ ਵਿੱਚ, ਸੋ ਜੇ ਕਿਸੇ ਨੇ ਅੱਜ ਨਹੀਂ ਬਣਾਉਣਾ ਹੈ ਨਾ, ਆਪਣਾ ਜਿਹੜਾ ਲਾਈਵ ਹੈਗਾ ਹੁਣ ਰੋਜ਼ ਆਪਾਂ ਹੁੰਦੇ ਹਾਂ ਇੱਕ ਵਜੇ ਈਸਟਰਨ ਟਾਈਮ, ਇੱਕ ਵਜੇ ਟੋਰਾਂਟੋ ਟਾਈਮ ਆਪਾਂ ਲਾਈਵ ਹੁੰਦੇ ਹਾਂ। ਸੋ ਆਪਾਂ ਅੱਜ ਵੀ ਲਾਈਵ ਹੋਵਾਂਗੇ, ਪੂਰਨਮਾਸ਼ੀ ਵਾਲੇ ਦਿਨ ਵੀ ਲਾਈਵ ਹੋਵਾਂਗੇ। ਔਰ ਪੂਰਨਮਾਸ਼ੀ ਵਾਲੇ ਦਿਨ ਯਾਨੀ ਕਿ ਪੰਦਰਾਂ ਨੂੰ ਸਾਡਾ ਜਿਹੜਾ ਟੌਪਿਕ ਹੈਗਾ ਉਹ ਹੈਗਾ ਮੂਨ ਕਾਰਡਸ, ਟੈਰੋ ਕਾਰਡਸ। ਨਾਲ ਨਾਲ ਅਸੀਂ ਇੱਕ ਮੂਨ ਮੈਡੀਟੇਸ਼ਨ ਵੀ ਕਰਾਂਗੇ, ਤਾਂ ਕਿ ਤੁਸੀਂ ਜਿਹੜੀ ਜਿਹੜੀ ਚੀਜ਼ ਹਾਸਲ ਕਰਨਾ ਚਾਹੁੰਦੇ ਹੋ ਤਾਂ ਜ਼ਿੰਦਗੀ 'ਚ ਆਵੇ, ਜਿਹੜੀ ਚੀਜ਼ ਨੂੰ ਪਰੇ ਕਰਨਾ ਉਹ ਜ਼ਿੰਦਗੀ ਵਿੱਚੋਂ ਜਾਵੇ। ਠੀਕ ਹੈ ਜੀ, ਆਲਰਾਈਟੀ, ਮਿਲਦੇ ਹਾਂ ਛੇਤੀ ਹੀ ਢੇਰ ਸਾਰੇ ਪਿਆਰ ਦੇ ਨਾਲ। Love you all. Okay.